ਹੋ ਜੋਗੀ ਉੱਤਰ ਪਹਾੜੋਂ ਆਏ, ਮੰਗਣਾ ਤੂੰ ਜੋ ਮੰਗ ਲੈ। ਉਹ ਹੋਰ ਵੀ ਚੇਲਿਆ, ਘਰੋਂ ਵਿਹਲਿਆ ਕਿਵੇਂ ਬੈਠਾ ਕੱਲਾ ਕੱਲਾ?
ਓ ਬਾਬਾ ਜੀ, ਬਸ ਪੁੱਛੋ ਹੀ ਨਾ, ਕੀ ਦੱਸਾਂ, ਹੁਣ ਤਾਂ ਬੁਰੇ ਹਾਲ ਹੋਏ ਪਏ ਨੇ।
ਉਹ ਜੇ ਜਲੰਧਰ ਵਾਲੀਆਂ ਚੋਣਾਂ ਵਾਂਗੂ ਬੱਲੇ ਬੱਲੇ ਕਰਾ ਦਈਏ, ਫਿਰ ਮੰਨੇਗਾ ਬਾਬਿਆਂ ਨੂੰ?
ਓ ਬਾਬਿਓ, ਹੁਣ ਉਹ ਕਿੱਥੇ ਟਾਈਮ ਰਹਿ ਗਿਆ? ਓ ਸ਼ੇਰਾ, ਇੱਕ ਵਾਰ ਬਾਬਿਆਂ ਤੇ ਵਿਸ਼ਵਾਸ ਕਰਕੇ ਤਾਂ ਦੇਖ।
ਜੇ ਤੇਰੀ ਡੁੱਬਦੀ ਬੇੜੀ ਬਚਾ ਦਈਏ, ਤੇਰੀ ਪ੍ਰਧਾਨਗੀ ਤੈਨੂੰ ਦਵਾ ਦਈਏ, ਫਿਰ ਮੰਨੇਗਾ ਬਾਬਿਆਂ ਨੂੰ?
ਓ ਬਾਬਾ ਜੀ, ਆਹੀ ਤਾਂ ਰੋਣੇ ਨੇ, ਇਹੀ ਤਾਂ ਹੁਣ ਕੰਮ ਅੜਕਿਆ ਪਿਆ ਆਪਣਾ।
ਪਾਣੀ ਤੇ ਬੱਸਾਂ ਚਲਾ ਦਿਆਂਗੇ, ਮੰਗਲ ਗ੍ਰਹਿ 'ਚ ਪਲਾਂਟ ਦਬਾ ਦਿਆਂਗੇ, ਜਲੰਧਰ ਵਾਲੀ ਚੋਣ ਵਾਂਗੂ ਬੱਲੇ ਬੱਲੇ ਕਰਾ ਦਿਆਂਗੇ। ਬਹੁਤ ਚੰਨੀ ਬਾਬੇ ਦੀ ਜੈ।